ਕਿ ਇਸ ਅੰਦੋਲਨ ਨੇ ਭਾਈਚਾਰਕ ਸਾਂਝ ਵਧਾਈ ਹੈ, ਲੋਕਾਂ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਪਾੜਾ ਖਤਮ ਕਰਤਾ। ਜੇ ਐਸੇ ਤਰ੍ਹਾਂ ਟਰੈਕਟਰ ਦਿੱਲੀ ਦੀ ਹਿੱਕ ਤੱਕ ਆਉਂਦੇ ਰਹੇ ਨਾ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ 84 ਕਦੇ ਨਹੀਂ ਵਾਪਰੂਗੀ ਤੇ ਪੂਰੇ ਭਾਰਤ 'ਚ ਕਦੇ ਦੰਗਾ ਨਹੀਂ ਹੋਊਗਾ ਜਿੱਦਣ ਅਸੀਂ ਇੱਕ ਹੋ ਗਏ। ਮਾਲਕ ਇਹ ਨਾਅਰੇ ਬਰਕਰਾਰ ਰੱਖੇ, ਸਦਾ ਹੀ ਬੁਲੰਦੀ ਤੇ ਰਹਿਣ, ਝੂਲਦੇ ਰਹਿਣ ਨਿਸ਼ਾਨ। ਸੋ ਮੈਂ ਗਾਉਣ ਗੂਣ ਸੱਚੀਓ ਨਹੀਂ ਆਇਆ, ਨਾ ਮੈਂ ਗਾਉਣਾ ਹੈ ਤੁਹਾਡੇ ਆਖੇ। ਮੈਂ ਸਿਰਫ ਬੋਲਣ ਆਇਆ ਸੀ, ਉਹ ਵੀ ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਪਿੱਛੇ ਮੁੜ ਜਾਣਾ ਚਾਹੁੰਦਾ ਸੀ, ਕਿਉਂਕਿ ਇਹ ਇਹਨਾਂ ਦਾ ਹੀ ਹੱਕ ਹੈ, ਜਿਹੜੇ ਸਾਡੇ ਲੀਡਰ ਹੈ, ਇਹੀ ਬੋਲਣਗੇ। ਔਰ ਇੱਕ ਮੇਰੀ ਹੋਰ ਛੋਟੀ ਜਿਹੀ ਬੇਨਤੀ ਹੈ, ਵੈਸੇ ਤਾਂ ਤੁਸੀਂ ਸਿਆਣੇ ਹੋ, ਸਿਆਣੇ ਹੀ ਹੈ ਸਾਰੇ, ਨੌਜਵਾਨ ਵੀ ਸਿਆਣੇ ਆ। ਜਦੋਂ ਕੋਈ ਚੈਨਲ ਵਾਲਾ ਆਉਂਦਾ ਹੁੰਦਾ ਹੈ, ਜਿਹੜਾ ਆਪਣੇ ਅੰਕਲ ਦੇ ਮੀਡੀਏ ਦਾ ਜਿਹੜਾ ਵੀ, ਤੇ ਉਹ ਹਰ ਬੰਦਾ ਨਾ ਕਾਹਲਾ ਪਿਆ ਕਰੋ, ਉਹਦੇ ਨਾਲ ਤੁਸੀਂ ਆਪਣੀ ਫਰਸਟ੍ਰੇਸ਼ਨ ਜ਼ਾਹਰ ਕਰਦੇ ਹੋ, ਉਹਦੇ ਨਾਲ ਤੁਸੀਂ ਆਪਣਾ ਛੋਟਾਪਣ ਨਾ ਦਿਖਾਇਆ ਕਰੋ। ਮੰਨ ਲਓ ਕੋਈ ਬੀਬੀ ਆਉਂਦੀ ਹੈ, ਇੰਨੇ ਬੰਦੇ ਕਿਉਂ ਆਲੇ ਦੁਆਲੇ ਹੋ ਕੇ ਉੱਥੇ ਮੁਰਦਾਬਾਦ ਨਾ ਕਰਿਆ ਕਰੋ, ਉਹਦੇ ਨਾਲ ਅਸੀਂ ਛੋਟੇ ਪੈਂਦੇ ਹਾਂ। ਜਦੋਂ ਕੋਈ ਤੁਹਾਡੇ ਨਾਲ ਪੱਤਰਕਾਰ ਬੇਸ਼ੱਕ ਤੁਹਾਨੂੰ ਨਹੀਂ ਵੀ ਚੰਗਾ ਸਮਝਦਾ, ਹਾਂਜੀ, ਤੁਹਾਨੂੰ ਨਹੀਂ ਵੀ ਚੰਗਾ ਸਮਝਦਾ ਪੱਤਰਕਾਰ, ਓਕੇ, ਉਹਨੂੰ ਕਹੇ ਤੁਸੀਂ ਪਹਿਲਾਂ ਆਓ, ਬੀਬਾ ਜਾਂ ਬੱਚਾ ਜੋ ਵੀ ਹੈ, ਕਿ ਬੱਚਾ ਲੰਗਰ ਛਕੋ, ਲੰਗਰ ਛਕੋ, ਤੇਰੇ ਘਰ 'ਚ ਕਿੰਨੇ ਮੈਂਬਰ ਆ, ਪੰਜ ਬੰਦਿਆਂ ਦਾ ਪੈਕ ਕਰੋ। ਫਿਰ ਉਹਦੇ ਨਾਲ ਇੱਕ ਬੰਦਾ, 10 ਬੰਦੇ ਚੁਣ ਲਿਆ ਕਰੋ ਵੀ ਆਪਣੇ 'ਚੋਂ ਸਭ ਤੋਂ ਅੱਛਾ ਬੁਲਾਰਾ ਕੌਣ ਹੈ। ਫਿਰ ਉਹਨੂੰ ਕਹੇ ਤੂੰ ਗੱਲ ਕਰ। ਉਹ 10 ਬੰਦੇ ਇੱਕ ਨੂੰ ਘੇਰਦੇ ਆ, ਇਹਦੇ 'ਚ ਆਪਣੀ ਹੇਠ ਹੀ ਹੈ। ਇਹ ਮਰਦਾਂ ਦਾ ਕੰਮ ਨਹੀਂ ਹੈਗਾ। ਇਹ ਸਿਆਣੇ ਇਹ ਇਸ ਲਈ ਬਣਨਾ ਚਾਹੀਦਾ ਕਿ ਜਦੋਂ ਚੈਨਲ ਤੇ ਜਾ ਕੇ ਕਈ ਵਾਰੀ ਡਿਬੇਟ ਕਰਦੇ ਆ, ਆਪਣੇ ਕਈ ਬੰਦੇ ਉੱਥੇ ਇਸ ਤਰ੍ਹਾਂ ਬੋਲ ਲੈਂਦੇ ਆ ਜਿਹਦੇ ਨਾਲ ਉਹ ਗੱਲ ਨਹੀਂ ਬਣਦੀ। ਪਰ ਜਦੋਂ ਤੁਹਾਡੇ ਚੁਣੇ ਹੋਏ ਨੁਮਾਇੰਦੇ ਜੋ ਬਹੁਤ ਅੱਛੇ ਸਪੀਕਰ ਹੈ, ਜਦੋਂ ਉਹ ਬੋਲਦੇ ਆ, ਉਹ ਗੱਲ 'ਚ ਦੁੱਗਣਾ ਵਜਨ ਹੋ ਜਾਂਦਾ। ਸੋ ਇਹ ਕੈਮਰੇ ਮੂਹਰੇ ਜਾਣ ਦੀ ਲਾਲਸਾ ਬੰਦ ਕਰ ਦਈਏ। ਜੇ ਕੋਈ ਤੁਹਾਨੂੰ ਸਵਾਲ ਪੁੱਛਦਾ ਪੱਤਰਕਾਰ ਆ ਕੇ, ਉਹਨੂੰ ਕਹੇ ਯਾਰ ਉਹ ਬੰਦਾ ਸਾਡੇ ਖੜਾ ਸਾਹਮਣੇ, ਉਹ ਹੀ ਗੱਲ ਕਰੂਗਾ, ਉਹ ਸਿਆਣਾ ਹੈ। ਸੋ ਹਰ ਬੰਦਾ ਹਰ ਕੰਮ ਨਹੀਂ ਕਰ ਸਕਦਾ, ਇਹ ਲੀਡ ਕਰਨਾ ਵੀ ਕਿਸੇ ਕਿਸੇ ਦੇ ਨਸੀਬਾਂ 'ਚ ਹੁੰਦਾ। ਸੋ ਇੱਕ ਜ਼ੋਰਦਾਰ ਤਾੜੀ ਇਹਨਾਂ ਸਾਡੇ ਬਜ਼ੁਰਗਾਂ ਨੇ, ਜਿਨ੍ਹਾਂ ਨੇ ਇੰਨੀ ਘਾਲਣਾ ਘਾਲੀ ਤੇ ਆਪ ਦੇ ਦਾਮਨ ਨੂੰ ਦਾਗਦਾਰ ਨਹੀਂ ਹੋਣ ਦਿੱਤਾ, ਤੇ ਬੜੀਆਂ ਗੱਲਾਂ ਚੱਲੀਆਂ ਇਸ ਅੰਦੋਲਨ ਨੂੰ ਖੱਬੇ ਸੱਜੇ ਕਰਨ ਦੀਆਂ, ਪਰ ਇਹ ਹੋਰ ਸਪੀਡ ਨਾਲ ਤੇਜ਼ ਹੁੰਦਾ ਚਲੇ ਗਿਆ। ਜਿਵੇਂ ਦਰਿਆ ਆਪਣਾ ਰਾਹ ਬਣਾ ਲੈਂਦਾ, ਇਸ ਅੰਦੋਲਨ ਨੇ ਆਪਣਾ ਰਾਹ ਬਣਾ ਲਿਆ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਗੱਲ ਮੈਂ ਬੇਨਤੀ ਕਰੂੰਗਾ, ਹੈ ਜਿਹੜੇ ਸਿਆਣੇ ਆ ਸਾਰੇ, ਬਈ ਆ ਖੁਦਕੁਸ਼ੀਆਂ ਜਿਹੜੀਆਂ ਕਰਦੇ, ਇਹ ਇਸ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਪਾਂ ਨੇ ਦਿਖਾਉਣੀ। ਔਰ ਇਹਨਾਂ ਲੋਕਾਂ ਪਿੱਛੇ ਭੁੱਖ ਹੜਤਾਲ ਵੀ ਨਹੀਂ ਰੱਖਣੀ। ਰੱਜ ਕੇ ਖਾ ਕੇ ਬੈਠੋ। ਸਾਡੇ ਕੋਲ ਦਲੀਲ ਆ, ਅਸੀਂ ਕਾਹਦੇ ਭੁੱਖੇ ਬੈਠੀਏ ਇਹਨਾਂ ਦੇ ਮੂਹਰੇ? ਭੁੱਖੇ ਭੁੱਖੇ ਇਹ ਤਾਂ ਕੋਸ਼ਿਸ਼ ਕਰਦੇ ਆ ਵੀ ਐਂ ਕੁਝ ਹੋਵੇ, ਅਸੀਂ ਨਹੀਂ ਕਰਨਾ। ਸੋ ਸਾਡੇ ਲਈ ਯਹੂਦੀਆਂ ਵਾਂਗੂ ਇੱਕ ਇੱਕ ਪੰਜਾਬੀ ਕੀਮਤੀ ਹੈ, ਇੱਕ ਇੱਕ ਬੰਦਾ ਸਾਡਾ ਹੈ। ਸਾਨੂੰ ਇਹ ਸੀਕ੍ਰੇਟ ਸੁਸਾਇਟੀਜ਼ ਬਣਾਉਣੀਆਂ ਪੈਣਗੀਆਂ, ਆਪਸ 'ਚ ਇੱਕ ਦੂਜੇ ਨਾਲ ਇਨਡਾਇਰੈਕਟ ਜੁੜਨਾ ਪਊਗਾ, ਜਿਹਦੇ 'ਚ ਨਾਮ ਦੀ ਭੁੱਖ ਨਹੀਂ, ਜਿਹਦੇ 'ਚ ਇਹ ਆਕਾਂਕਸ਼ਾ ਨਹੀਂ ਕਿ ਮੈਂ ਮੂਹਰੇ ਹੋਵਾਂ, ਜਿੱਥੇ ਤੂੰ ਹੀ ਤੂੰ ਦਾ ਨਾਅਰਾ ਹੁੰਦਾ। ਤੇ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਅਸੀਂ ਬਣਾ ਲਈਏ ਤਾਂ ਫਿਰ ਘੱਟ ਗਿਣਤੀ ਨੂੰ ਕਦੇ ਮਾਰ ਨਹੀਂ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਗਾੜਦਾ ਦੇਖਣਾ, ਅੱਜ ਸਾਰੇ ਕਲਾਕਾਰ ਕਿਸਾਨੀ ਦੇ ਗੀਤ ਗਾ ਰਹੇ ਕਿ ਨਹੀਂ? ਜਦੋਂ ਮੈਂ 20 ਸਾਲ ਪਹਿਲਾਂ ਗਾਉਣਾ ਸ਼ੁਰੂ ਕਰਿਆ ਸੀ ਤਾਂ ਮੇਰੇ ਆਪਣੇ ਦੋਸਤ ਨਾਰਾਜ਼ ਹੋ ਜਾਂਦੇ ਸੀ, ਯਾਰ ਆਹ ਕਿਹੋ ਜਿਹਾ ਗਾਣਾ ਕਰਦਾ। ਮੈਂ ਕਿਹਾ ਇਹ ਕੰਮ ਹੋਣਾ ਹੈ, ਇਹ ਔਲੇ ਦਾ ਸਵਾਦ ਬਾਅਦ ਚ ਪਤਾ ਲੱਗਣਾ। ਹੁਣ ਚੰਗੇ ਲੱਗਦੇ ਆ ਕਿ ਨਹੀਂ? ਅੱਜ ਹਰ ਕਲਾਕਾਰ ਨੂੰ ਗਾਉਣਾ ਪੈ ਗਿਆ, ਮਜਬੂਰ ਹੋ ਗਿਆ ਨਾ। ਕਿਉਂ ਹੋ ਗਿਆ? ਕਿਉਂਕਿ ਤੁਸੀਂ ਚਾਹੁੰਦੇ ਹੋ। ਜਦੋਂ ਤੁਸੀਂ ਚਾਹੋਗੇ ਨਾ, ਉਹੀ ਕੁਝ ਹੋਊਗਾ। ਤੁਸੀਂ ਚਾਹਿਆ ਕਿ ਇਹ ਜਨ ਅੰਦੋਲਨ ਦਿੱਲੀ ਦੇ ਤਖਤ ਨੂੰ ਹਿਲਾਵੇ, ਤਾਂ ਤੁਸੀਂ ਇਹਨਾਂ ਜਥੇਬੰਦੀਆਂ ਦਾ ਸਾਥ ਦਿੱਤਾ, ਤਾਂ ਅੱਜ ਹਰ ਬੰਦਾ ਇੱਥੇ ਆਉਣਾ ਆਪਣਾ ਭਾਗ ਸਮਝਦਾ। ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਵੀ ਇਸ ਗੱਲ ਲਈ ਤਤਪਰ ਰਹਿੰਦੇ ਆ ਕਿ ਮੈਂ ਕਦੋਂ ਜਾਵਾਂ। ਸੋ ਮੈਨੂੰ ਲੱਗਦਾ ਹੈ ਕਿ ਇਸ ਅੰਦੋਲਨ ਨੇ ਭਾਈਚਾਰਕ ਸਾਂਝ ਵਧਾਈ ਹੈ, ਲੋਕਾਂ 'ਚ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਪਾੜਾ ਖਤਮ ਕਰਤਾ। ਜੇ ਐਸੇ ਤਰ੍ਹਾਂ ਟਰੈਕਟਰ ਦਿੱਲੀ ਦੀ ਹਿੱਕ ਤੱਕ ਆਉਂਦੇ ਰਹੇ ਨਾ, ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ 84 ਕਦੇ ਨਹੀਂ ਵਾਪਰੂਗੀ ਤੇ ਪੂਰੇ ਭਾਰਤ 'ਚ ਕਦੇ ਦੰਗਾ ਨਹੀਂ ਹੋਊਗਾ ਜਿੱਦਣ ਅਸੀਂ ਇੱਕ ਹੋ ਗਏ। ਮਾਲਕ ਇਹ ਨਾਅਰੇ ਬਰਕਰਾਰ ਰੱਖੇ, ਸਦਾ ਹੀ ਬੁਲੰਦੀ ਤੇ ਰਹਿਣ, ਝੂਲਦੇ ਰਹਿਣ ਨਿਸ਼ਾਨ। ਸੋ ਮੈਂ ਗਾਉਣ ਗੂਣ ਸੱਚੀ ਨਹੀਂ ਆਇਆ, ਨਾ ਮੈਂ ਗਾਉਣਾ ਹੈ ਤੁਹਾਡੇ ਆਖੇ, ਮੈਂ ਸਿਰਫ ਬੋਲਣ ਆਇਆ ਸੀ। ਉਹ ਵੀ ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਪਿੱਛੇ ਮੁੜ ਜਾਣਾ ਚਾਹੁੰਦਾ ਸੀ, ਕਿਉਂਕਿ ਇਹ ਇਹਨਾਂ ਦੇ ਹੀ ਹੱਕ ਹੈ, ਜਿਹੜੇ ਸਾਡੇ ਲੀਡਰ ਹੈ, ਇਹੀ ਬੋਲਣਗੇ। ਔਰ ਇੱਕ ਮੇਰੀ ਹੋਰ ਛੋਟੀ ਜਿਹੀ ਬੇਨਤੀ ਹੈ, ਵੈਸੇ ਤਾਂ ਤੁਸੀਂ ਸਿਆਣੇ ਹੋ, ਸਿਆਣੇ ਹੀ ਹੈ ਸਾਰੇ, ਨੌਜਵਾਨ ਵੀ ਸਿਆਣੇ ਆ। ਜਦੋਂ ਕੋਈ ਚੈਨਲ ਵਾਲਾ ਆਉਂਦਾ ਹੁੰਦਾ ਹੈ, ਜਿਹੜਾ ਆਪਣੇ ਅੰਕਲ ਦੇ ਮੀਡੀਏ ਦਾ ਜਿਹੜਾ ਵੀ, ਤੇ ਉਹ ਹਰ ਬੰਦਾ ਨਾ ਕਾਹਲਾ ਪਿਆ ਕਰੋ। ਉਹਦੇ ਨਾਲ ਤੁਸੀਂ ਆਪਣੀ ਫਰਸਟ੍ਰੇਸ਼ਨ ਜ਼ਾਹਰ ਕਰਦੇ ਹੋ, ਉਹਦੇ ਨਾਲ ਤੁਸੀਂ ਆਪਣਾ ਛੋਟਾਪਣ ਨਾ ਦਿਖਾਇਆ ਕਰੋ। ਮੰਨ ਲਓ ਕੋਈ ਬੀਬੀ ਆਉਂਦੀ ਹੈ, ਇੰਨੇ ਬੰਦੇ ਕਿਉਂ ਆਲੇ ਦੁਆਲੇ ਹੋ ਕੇ ਉੱਥੇ ਮੁਰਦਾਬਾਦ ਨਾ ਕਰਿਆ ਕਰੋ, ਉਹਦੇ ਨਾਲ ਅਸੀਂ ਛੋਟੇ ਪੈਂਦੇ ਹਾਂ। ਜਦੋਂ ਕੋਈ ਤੁਹਾਡੇ ਨਾਲ ਪੱਤਰਕਾਰ ਬੇਸ਼ੱਕ ਤੁਹਾਨੂੰ ਨਹੀਂ ਵੀ ਚੰਗਾ ਸਮਝਦਾ, ਹਾਂਜੀ, ਤੁਹਾਨੂੰ ਨਹੀਂ ਵੀ ਚੰਗਾ ਸਮਝਦਾ ਪੱਤਰਕਾਰ, ਓਕੇ, ਉਹਨੂੰ ਕਹੇ ਤੁਸੀਂ ਪਹਿਲਾਂ ਆਓ, ਬੀਬਾ ਜਾਂ ਬੱਚਾ ਜੋ ਵੀ ਹੈ, ਕਿ ਬੱਚਾ ਲੰਗਰ ਛਕੋ, ਲੰਗਰ ਛਕੋ, ਤੇਰੇ ਘਰ 'ਚ ਕਿੰਨੇ ਮੈਂਬਰ ਆ, ਪੰਜ ਬੰਦਿਆਂ ਦਾ ਪੈਕ ਕਰੋ। ਫਿਰ ਉਹਦੇ ਨਾਲ ਇੱਕ ਬੰਦਾ, 10 ਬੰਦੇ ਚੁਣ ਲਿਆ ਕਰੋ ਵੀ ਆਪਣੇ 'ਚ ਸਭ ਤੋਂ ਅੱਛਾ ਬੁਲਾਰਾ ਕੌਣ ਹੈ। ਫਿਰ ਉਹਨੂੰ ਕਹੇ ਤੂੰ ਗੱਲ ਕਰ।
ਉਹ 10 ਬੰਦੇ ਇੱਕ ਨੂੰ ਘੇਰਦੇ ਆ, ਇਹਦੇ 'ਚ ਆਪਣੀ ਹੇਠ ਹੀ ਹੈ। ਇਹ ਮਰਦਾਂ ਦਾ ਕੰਮ ਨਹੀਂ ਹੈਗਾ। ਇਹ ਸਿਆਣੇ ਇਹ ਇਸ ਲਈ ਬਣਨਾ ਚਾਹੀਦਾ ਕਿ ਜਦੋਂ ਚੈਨਲ ਤੇ ਜਾ ਕੇ ਕਈ ਵਾਰੀ ਡਿਬੇਟ ਕਰਦੇ ਆ, ਆਪਣੇ ਕਈ ਬੰਦੇ ਉੱਥੇ ਇਸ ਤਰ੍ਹਾਂ ਬੋਲ ਲੈਂਦੇ ਆ ਜਿਹਦੇ ਨਾਲ ਉਹ ਗੱਲ ਨਹੀਂ ਬਣਦੀ। ਪਰ ਜਦੋਂ ਤੁਹਾਡੇ ਚੁਣੇ ਹੋਏ ਨੁਮਾਇੰਦੇ, ਜੋ ਬਹੁਤ ਅੱਛੇ ਸਪੀਕਰ ਹੈ, ਜਦੋਂ ਉਹ ਬੋਲਦੇ ਆ, ਉਹ ਗੱਲ 'ਚ ਦੁੱਗਣਾ ਵਜਨ ਹੋ ਜਾਂਦਾ। ਸੋ ਇਹ ਕੈਮਰੇ ਮੂਹਰੇ ਜਾਣ ਦੀ ਲਾਲਸਾ ਬੰਦ ਕਰ ਦਈਏ। ਜੇ ਕੋਈ ਤੁਹਾਨੂੰ ਸਵਾਲ ਪੁੱਛਦਾ ਪੱਤਰਕਾਰ ਆ ਕੇ, ਉਹਨੂੰ ਕਹੇ, ਯਾਰ ਉਹ ਬੰਦਾ ਸਾਡਾ ਸਾਡੇ ਖੜਾ ਸਾਹਮਣੇ, ਉਹ ਹੀ ਗੱਲ ਕਰੂਗਾ, ਉਹ ਸਿਆਣਾ ਹੈ। ਸੋ ਹਰ ਬੰਦਾ ਹਰ ਕੰਮ ਨਹੀਂ ਕਰ ਸਕਦਾ। ਇਹ ਲੀਡ ਕਰਨਾ ਵੀ ਕਿਸੇ ਕਿਸੇ ਦੇ ਨਸੀਬਾਂ 'ਚ ਹੁੰਦਾ। ਸੋ ਇੱਕ ਜ਼ੋਰਦਾਰ ਤਾੜੀ ਇਹਨਾਂ ਸਾਡੇ ਬਜ਼ੁਰਗਾਂ ਨੇ, ਜਿਨ੍ਹਾਂ ਨੇ ਇੰਨੀ ਘਾਲਣਾ ਘਾਲੀ ਤੇ ਆਪ ਦੇ ਦਾਮਨ ਨੂੰ ਦਾਗਦਾਰ ਨਹੀਂ ਹੋਣ ਦਿੱਤਾ, ਤੇ ਬੜੀਆਂ ਗੱਲਾਂ ਚੱਲੀਆਂ ਇਸ ਅੰਦੋਲਨ ਨੂੰ ਖੱਬੇ ਸੱਜੇ ਕਰਨ ਦੀਆਂ, ਪਰ ਇਹ ਹੋਰ ਸਪੀਡ ਨਾਲ ਤੇਜ਼ ਹੁੰਦਾ ਚਲੇ ਗਿਆ। ਜਿਵੇਂ ਦਰਿਆ ਆਪਣਾ ਰਾਹ ਬਣਾ ਲੈਂਦਾ, ਇਸ ਅੰਦੋਲਨ ਨੇ ਆਪਣਾ ਰਾਹ ਬਣਾ ਲਿਆ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਗੱਲ ਮੈਂ ਬੇਨਤੀ ਕਰੂੰਗਾ, ਹੈ ਜਿਹੜੇ ਸਿਆਣੇ ਆ ਸਾਰੇ, ਬਈ ਆ ਖੁਦਕੁਸ਼ੀਆਂ ਜਿਹੜੀਆਂ ਕਰਦੇ ਆ, ਇਹ ਇਸ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਪਾਂ ਨੇ ਦਿਖਾਉਣੀ। ਔਰ ਇਹਨਾਂ ਲੋਕਾਂ ਪਿੱਛੇ ਭੁੱਖ ਹੜਤਾਲ ਵੀ ਨਹੀਂ ਰੱਖਣੀ। ਰੱਜ ਕੇ ਖਾ ਕੇ ਬੈਠੋ। ਸਾਡੇ ਕੋਲ ਦਲੀਲ ਆ, ਅਸੀਂ ਕਾਹਦੇ ਭੁੱਖੇ ਬੈਠੀਏ ਇਹਨਾਂ ਦੇ ਮੂਹਰੇ? ਭੁੱਖੇ ਭੁੱਖੇ ਇਹ ਤਾਂ ਕੋਸ਼ਿਸ਼ ਕਰਦੇ ਆ ਵੀ ਐਂ ਕੁਝ ਹੋਵੇ, ਅਸੀਂ ਨਹੀਂ ਕਰਨਾ। ਸੋ ਸਾਡੇ ਲਈ ਯਹੂਦੀਆਂ ਵਾਂਗੂ ਇੱਕ ਇੱਕ ਪੰਜਾਬੀ ਕੀਮਤੀ ਹੈ, ਇੱਕ ਇੱਕ ਬੰਦਾ ਸਾਡਾ ਹੈ। ਸਾਨੂੰ ਇਹ ਸੀਕ੍ਰੇਟ ਸੁਸਾਇਟੀਜ਼ ਬਣਾਉਣੀਆਂ ਪੈਣਗੀਆਂ, ਆਪਸ 'ਚ ਇੱਕ ਦੂਜੇ ਨਾਲ ਇਨਡਾਇਰੈਕਟ ਜੁੜਨਾ ਪਊਗਾ, ਜਿਹਦੇ 'ਚ ਨਾਮ ਦੀ ਭੁੱਖ ਨਹੀਂ, ਜਿਹਦੇ 'ਚ ਇਹ ਆਕਾਂਕਸ਼ਾ ਨਹੀਂ ਕਿ ਮੈਂ ਮੂਹਰੇ ਹੋਵਾਂ, ਜਿੱਥੇ ਤੂੰ ਹੀ ਤੂੰ ਦਾ ਨਾਅਰਾ ਹੁੰਦਾ। ਤੇ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਅਸੀਂ ਬਣਾ ਲਈਏ ਤਾਂ ਫਿਰ ਘੱਟ ਗਿਣਤੀ ਨੂੰ ਕਦੇ ਮਾਰ ਨਹੀਂ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਉਂਗਾ ਦੋ ਬੋਲ, ਦੋ ਕੁ ਬੋਲ ਬੋਲ ਦੇ।
ਕੀ ਸੁਣਨਾ ਹੈ? ਹਾਂਜੀ। ਓਏ ਉੱਠ ਜਾਗ ਪੰਜਾਬੀਆ ਓਏ, ਆ ਜਾ ਕਰਦੇ ਤਰਕ ਸ਼ਰਾਬਾਂ। ਤੂੰ ਵਾਰਸ ਨਲੂਏ ਦਾ, ਸ਼ੇਰ ਦੀਆਂ ਫੜ ਕੇ ਪਾੜ ਦੇ ਜਾਬਾਂ। ਓਏ ਤੂੰ ਵਾਰਸ ਨਲੂਏ ਦਾ, ਸ਼ੇਰ ਦੀਆਂ ਫੜ ਕੇ ਪਾੜ ਦੇ ਜਾਬਾਂ। ਵਾਹਿਗੁਰੂ ਜੀ ਕਾ ਖਾਲਸਾ।
ਸੰਯੁਕਤ ਕਿਸਾਨ ਮੋਰਚੇ ਦੇ ਇਸ ਮੰਚ ਤੋਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਧੰਨਵਾਦੀ ਹਾਂ ਸਾਡੇ ਵੀਰ ਬੱਬੂ ਮਾਨ, ਸਰਬਜੀਤ ਚੀਮਾ ਤੇ ਸਮੁੱਚੀ ਪੰਜਾਬੀ ਕਲਾਕਾਰ ਇੰਡਸਟਰੀ ਜਿੰਨੀ ਵੀ ਹੈਗੀ ਆ, ਸਾਰੇ ਵੀਰ ਜਿੰਨੇ ਪਹਿਲੇ ਦਿਨ ਤੋਂ ਲੈ ਕੇ ਲਗਾਤਾਰ ਐਜ ਏ ਕਲਾਕਾਰ ਨਹੀਂ, ਐਜ ਏ ਕਿਸਾਨ ਜਥੇਬੰਦੀਆਂ ਦਾ ਪਾਰਟ ਬਣ ਕੇ ਜਿਹੜੇ ਡਟ ਕੇ ਹਮਾਇਤ ਕਰ ਰਹੇ ਆ ਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਇਹਨਾਂ ਸਾਰੇ ਹੀ ਕਲਾਕਾਰ ਵੀਰਾਂ ਦਾ ਸੰਯੁਕਤ ਕਿਸਾਨ ਮੋਰਚੇ ਦੇ ਮੰਚ ਤੋਂ ਦੁਬਾਰਾ ਫਿਰ ਧੰਨਵਾਦ ਆ। ਕਿਸਾਨ ਵੀਰੋ, ਜਾਣਾ ਨਹੀਂ, ਜਾਣ ਦੀ ਖੇਚਲ ਨਾ ਕਰੋ। ਸਮੁੱਚੀਆਂ ਕਿਸਾਨ ਜਥੇਬੰਦੀਆਂ ਵੱਲੋਂ ਸੀਨੀਅਰ ਕਿਸਾਨ ਆਗੂ ਸਰਦਾਰ ਬਲਵੀਰ ਸਿੰਘ ਰਾਜੇਵਾਲ, ਉਹ ਆਏ ਹੋਏ ਕਿਸਾਨਾਂ ਨੂੰ ਮੁਖਾਤਬ ਹੋਣਗੇ। ਬੇਨਤੀ ਕਰੂੰਗਾ, ਸਰਦਾਰ ਬਲਵੀਰ ਸਿੰਘ ਰਾਜੇਵਾਲ ਸਾਹਿਬ ਉਹ ਮਾਈਕ ਤੇ ਆਉਣਗੇ ਤੇ ਲੋਹੜੀ ਦੇ ਇਸ ਤਿਉਹਾਰ ਦੇ ਉੱਤੇ ਜਿਹੜਾ ਕਿਸਾਨ ਜਥੇਬੰਦੀਆਂ ਦਾ ਕੀ ਪ੍ਰੋਗਰਾਮ ਹੈ, ਅਗਲੀ ਨੀਤੀ ਕੀ ਹੈ, ਉਹਦੇ ਬਾਰੇ ਆਏ ਹੋਏ ਕਿਸਾਨਾਂ ਨੂੰ ਸੰਬੋਧਨ ਕਰਨਗੇ ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ ਸਾਹਿਬ।
ਮੇਰੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਸਮਾਗਮ 'ਚ ਇਕੱਠੇ ਹੋਏ ਕਿਸਾਨ ਭਰਾਵੋ, ਭੈਣੋ, ਬੱਚਿਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਇੱਕ ਕਰੇਜ਼ ਹੁੰਦੀ ਹੈ, ਸਾਡੇ ਗਾਇਕਾਂ ਨਾਲ ਪਿਆਰ ਸਤਿਕਾਰ ਹੁੰਦਾ ਹੈ, ਅਸੀਂ ਉਹਦੇ ਆਲੇ ਦੁਆਲੇ ਇਕੱਠੇ ਹੁੰਨੇ ਆ। ਪਰ ਸਮੇਂ ਨਾਲ ਕੁਝ ਮੇਰੇ ਵਰਗੇ ਖੁਸ਼ਕ ਬੰਦਿਆਂ ਦੀਆਂ ਗੱਲਾਂ ਵੀ ਤੁਹਾਡੀ ਜ਼ਿੰਦਗੀ ਨਾਲ ਸੰਬੰਧ ਰੱਖਦੀਆਂ ਨੇ, ਉਹ ਵੀ ਸੁਣਨੀਆਂ ਬਣਦੀਆਂ ਨੇ। ਸੁਣਨੀਆਂ ਨਹੀਂ ਬਣਦੀਆਂ, ਉਹਨਾਂ ਤੇ ਵਿਚਾਰ ਕਰਨਾ ਵੀ ਬਣਦਾ ਹੈ। ਤੁਸੀਂ ਇੱਥੇ ਸਾਰੇ ਪਿਛਲੇ 48 ਦਿਨਾਂ ਤੋਂ ਟਰਾਲੀਆਂ 'ਚ ਘਰ ਪਾਈ ਬੈਠੇ ਹੋ। ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਉੱਤਰਾਖੰਡ, ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਦੇ ਕਿਸਾਨ ਦਿੱਲੀ ਦੇ ਅਲੱਗ-ਅਲੱਗ ਨਾਕਿਆਂ ਉੱਤੇ, ਬਾਰਡਰਾਂ ਤੇ ਬੈਠੇ ਨੇ, ਲੱਖਾਂ ਦੀ ਤਾਦਾਦ 'ਚ ਬੈਠੇ ਨੇ। ਤੁਹਾਡੀ ਇੱਕ ਖਾਸ ਮੰਗ ਹੈ, ਤੁਹਾਡੇ ਭਵਿੱਖ ਦੀ ਜਿਹੜਾ ਖਤਰੇ 'ਚ ਪਾਇਆ ਕੇਂਦਰ ਨੇ ਕਾਨੂੰਨ ਬਣਾ ਕੇ, ਉਹਦੀ ਸੁਰੱਖਿਆ। ਉਹਦੇ ਲਈ ਤੁਸੀਂ ਇੱਥੇ ਸਾਰੇ ਤਪੱਸਿਆ ਕਰ ਰਹੇ ਹੋ। ਤੁਹਾਡੇ ਬੱਚਿਆਂ ਦੇ ਭਵਿੱਖ ਦਾ ਖਤਰਾ ਹੈ, ਤਾਂ ਤੁਸੀਂ ਤਪੱਸਿਆ ਕਰ ਰਹੇ ਹੋ। ਸਭ ਤੋਂ ਵੱਧ ਤਸੱਲੀ ਇਸ ਗੱਲ ਦੀ ਭਈ ਅੱਜ ਸਾਰਾ ਸਮਾਜ ਇਹ ਸਮਝਣ ਲੱਗਿਆ ਵੀ ਖੇਤੀ ਇਸ ਦੇਸ਼ ਦੀ ਆਰਥਿਕਤਾ ਦਾ ਧੁਰਾ ਹੈ। ਜੇ ਧੁਰੇ 'ਚ ਡਹਿਕ ਪੈ ਗਈ ਤਾਂ ਸਾਰੀ ਮਸ਼ੀਨ ਖਰਾਬ ਹੋ ਜਾਏਗੀ, ਬਚਣਾ ਕੱਖ ਨਹੀਂ। ਔਰ ਇਸੇ ਲਈ ਅੱਜ ਸਮਾਜ ਦਾ ਹਰ ਵਰਗ ਇਸ ਅੰਦੋਲਨ ਵਿੱਚ ਆਪੋ ਆਪਣਾ ਯੋਗਦਾਨ ਪਾਉਣ ਲਈ ਇੱਥੇ ਇਸ ਥਾਂ ਨੂੰ ਇੱਕ ਪਵਿੱਤਰ ਅਸਥਾਨ ਸਮਝ ਕੇ ਇੱਥੇ ਆ ਕੇ ਹਰ ਰੋਜ਼ ਹਾਜ਼ਰੀਆਂ ਲਵਾਉਂਦਾ ਹੈ। ਮੈਂ ਤੁਹਾਨੂੰ ਹਰ ਤੀਜੇ ਚੌਥੇ ਦਿਨ ਤੁਹਾਡੇ ਸਾਹਮਣੇ ਹਾਜ਼ਰ ਹੋ ਕੇ ਮੈਂ ਹਾਜ਼ਰੀ ਲਵਾਉਣਾ ਤੁਹਾਡੇ ਚਰਨਾਂ 'ਚ।
ਤੁਸੀਂ ਉਤਸੁਕ ਹੋ, ਕੁਝ ਲੋਕਾਂ ਨੇ, ਮੇਰੇ ਸਾਥੀਆਂ ਨੇ ਦੱਸਿਆ ਵੀ ਹੋਣਾ ਹੈ, ਸਰਕਾਰ ਨੇ ਕੁਝ ਕੇਸ ਸੁਪਰੀਮ ਕੋਰਟ ਵਿੱਚ ਪਵਾਏ ਨੇ, ਅਸੀਂ ਨਹੀਂ ਪਾਏ। ਨਾ ਅਸੀਂ ਪਾਰਟੀ ਸੀ, ਨਾ ਅਸੀਂ ਕੇਸ ਪਵਾਏ। ਔਰ ਏਡੇ ਮਹਿੰਗੇ ਮਹਿੰਗੇ ਵਕੀਲ ਖੜੇ ਕੀਤੇ ਆ ਸਰਕਾਰ ਨੇ, ਜਿਹਤੋਂ ਆਪਣੇ ਆਪ 'ਚ ਸਾਬਤ ਹੁੰਦਾ ਹੈ, ਜਿਨ੍ਹਾਂ ਦੀ ਫੀਸ ਕੋਈ ਇੱਕਾ ਦੁੱਕਾ ਬੰਦਾ ਦੇ ਨਹੀਂ ਸਕਦਾ। ਜਦੋਂ ਉੱਥੇ ਉਹ ਤੁਹਾਡੇ ਖਿਲਾਫ ਖੜੇ ਐ, ਉਹ ਤੋਂ ਪਤਾ ਲੱਗਦਾ ਭਈ ਸਰਕਾਰ ਪਿੱਛੇ ਹੈ, ਨੰਗਾ ਚਿੱਟਾ ਨਾਚ ਹੁੰਦਾ ਨਜ਼ਰ ਆਉਂਦਾ ਹੈ। ਪਿਛਲੇ ਦਿਨੀ ਇੱਕ ਵਿਦਿਆਰਥੀ ਵੱਲੋਂ ਪਟੀਸ਼ਨ ਪਾਈ ਗਈ ਪਈ ਜੀ ਇਹ ਜਿਹੜੇ ਇੱਥੇ ਬੈਠੇ ਨੇ ਕਿਸਾਨ, ਇਹਨਾਂ ਨੂੰ ਇੱਥੋਂ ਉਠਾਓ। ਸੁਪਰੀਮ ਕੋਰਟ ਨੇ ਹੁਕਮ ਦੇ ਦਿੱਤਾ ਭਈ ਲੋਕਾਂ ਦਾ ਅਧਿਕਾਰ ਹੈ, ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰ ਸਕਦੇ ਹੈ। ਇਹ ਤਾਂ ਆਪਣੀ ਰਾਜਧਾਨੀ ਨੂੰ ਆ ਰਹੇ ਸੀ, ਸਰਕਾਰ ਨੇ ਰੋਕਿਆ, ਇਸ ਕਰਕੇ ਇਹਨਾਂ ਨੂੰ ਉਠਾਇਆ ਨਹੀਂ ਜਾ ਸਕਦਾ। ਸੁਪਰੀਮ ਕੋਰਟ ਨੇ ਕਿਹਾ ਵੀ ਜਦੋਂ ਤੱਕ ਇਹ ਸ਼ਾਂਤਮਈ ਰਹਿਣਗੇ, ਸਰਕਾਰ ਪੁਲਿਸ ਬਲ ਜਾਂ ਕਿਸੇ ਹੋਰ ਤਰ੍ਹਾਂ ਦੀ ਫੋਰਸ ਦਾ ਇਸਤੇਮਾਲ ਇਹਨਾਂ ਤੇ ਨਹੀਂ ਕਰ ਸਕਦੀ। ਹੁਣ ਪਟੀਸ਼ਨ ਤਾਂ ਉੱਥੇ ਹੀ ਖਾਰਜ ਹੋ ਜਾਣੀ ਚਾਹੀਦੀ ਸੀ, ਪਰ ਉਹ ਤੋਂ ਬਾਅਦ ਸਰਕਾਰ ਨੇ ਸਾਡਾ 8 ਜਣਿਆਂ ਦਾ ਨਾਂ ਸੁਪਰੀਮ ਕੋਰਟ 'ਚ ਦੇ ਦਿੱਤਾ ਵੀ ਇਹਨਾਂ ਨੂੰ ਪਾਰਟੀ ਬਣਾਓ। ਸਾਨੂੰ ਪਾਰਟੀ ਬਣਾ ਲਿਆ, ਸਾਨੂੰ ਪਤਾ ਹੀ ਨਹੀਂ, ਘਰ ਵਿੱਚ ਬੈਠੇ ਅਸੀਂ ਪਾਰਟੀ ਬਣਾ ਲਏ। ਜਦੋਂ ਪਾਰਟੀ ਬਣਾਏ ਉਦੋਂ ਤੱਕ 15-20 ਪਟੀਸ਼ਨਾਂ ਹੋਰ ਦਾਇਰ ਕਰ ਦਿੱਤੀਆਂ, ਜਿਹੜੀਆਂ ਹਾਲੇ ਵੀ ਪੈਂਡਿੰਗ ਪਈਆਂ ਸੁਪਰੀਮ ਕੋਰਟ 'ਚ। ਕੋਈ ਪਟੀਸ਼ਨ ਪਈ ਜੀ ਇਹ ਕਾਨੂੰਨ ਰਹਿਣੇ ਚਾਹੀਦੇ ਨੇ, ਕੋਈ ਪਟੀਸ਼ਨ ਪਈ ਇਹ ਨਹੀਂ ਰਹਿਣੇ ਚਾਹੀਦੇ। ਸਾਨੂੰ ਉਹਨਾਂ ਬਾਰੇ ਕੋਈ ਗਿਆਨ ਨਹੀਂ ਵੀ ਕਿਹੜੇ ਕਿਹੜੇ ਲੋਕ ਨੇ, ਕਿਹਨਾਂ ਕਿਹਨਾਂ ਨੇ ਉਹ ਪਟੀਸ਼ਨਾਂ ਕੀਤੀਆਂ, ਪਰ ਉਹਨਾਂ ਦੇ ਵਕੀਲਾਂ ਤੋਂ ਅੰਦਾਜ਼ਾ ਲੱਗ ਜਾਂਦਾ ਹੈ ਵੀ ਜਿਹੜੇ ਏਡੇ ਏਡੇ ਵੱਡੇ ਵਕੀਲ ਖੜੇ ਆ, ਇਹ ਸਰਕਾਰ ਤੋਂ ਬਿਨਾਂ ਨਹੀਂ ਖੜੇ ਹੋ ਸਕਦੇ। ਖੈਰ, ਪਰਸੋਂ ਉਹਦੀ ਤਾਰੀਖ ਸੀ, 11 ਤਾਰੀਖ ਸੀ। ਸਾਰਿਆਂ ਦੀ ਨਿਗਾਹ ਉਧਰ ਲੱਗੀ ਸੀ ਵੀ ਪਤਾ ਨਹੀਂ ਅੱਜ ਸੁਪਰੀਮ ਕੋਰਟ 'ਚ ਕੀ ਹੋਏਗਾ, ਕੀ ਕਹੇਗੀ, ਕਿਉਂਕਿ ਸੁਪਰੀਮ ਕੋਰਟ ਨੇ ਉਹ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਕਿਸਾਨਾਂ ਦੇ ਹੱਕ ਦੀਆਂ ਸੀ। ਸੁਪਰੀਮ ਕੋਰਟ ਨੇ ਫੈਸਲਾ ਸੁਣਾਉਂਦੇ ਵੀ ਇੱਕ ਗੱਲ ਤਾਂ ਇਹ ਤਸਲੀਮ ਕਰ ਲਈ, ਜਦੋਂ ਉਹਨੇ ਇਹਨਾਂ ਕਾਨੂੰਨਾਂ ਦੇ ਉੱਤੇ ਪਾਬੰਦੀ ਲਾਤੀ, ਇਹਦਾ ਮਤਲਬ ਸੁਪਰੀਮ ਕੋਰਟ ਨੇ ਮੰਨ ਲਿਆ ਵੀ ਇਹ ਜਿਹੜੇ ਕਾਨੂੰਨ ਬਣਾਏ ਨੇ ਗਲਤ ਬਣੇ ਨੇ। ਸਾਡਾ ਸਟੈਂਡ ਉਹਦੀ ਪੁਸ਼ਟੀ ਹੋ ਗਈ ਵੀ ਅਸੀਂ ਠੀਕ ਸਟੈਂਡ ਲਿਆ, ਪਰ ਜੋ ਸਾਨੂੰ ਪਤਾ ਸੀ ਉਹੀ ਹੋਣਾ ਸੀ। ਸਾਡੇ ਵਕੀਲਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਦੱਸੋ, ਜੇ ਅਸੀਂ ਕੋਈ ਕਮੇਟੀ ਬਣਾ ਦਈਏ ਤੇ ਤੁਹਾਡੇ ਜਿਹੜੇ ਕਲਾਇੰਟ ਨੇ ਉਹ ਕਮੇਟੀ ਦੇ ਸਾਹਮਣੇ ਪੇਸ਼ ਹੋਣਗੇ? ਅਸੀਂ ਆਪਣੇ ਵਕੀਲਾਂ ਨੂੰ ਕਹਿ ਆਏ ਸੀ ਵੀ ਅਸੀਂ ਕੋਈ ਕਮੇਟੀ ਕਮੂਟੀ ਨਹੀਂ ਮੰਨਣੀ। ਇੱਥੋਂ ਤੱਕ ਕਹਿ ਆਏ ਸੀ ਵੀ ਜੇ ਕੱਲ ਨੂੰ ਸੁਪਰੀਮ ਕੋਰਟ ਕਹੇ ਸਾਡੇ ਹੁਕਮ ਦੀ ਉਲੰਘਣਾ ਕੀਤੀ ਹੈ, ਜੇਲ੍ਹ ਜਾਣਾ ਪਏ, ਅਸੀਂ ਜੇਲ੍ਹ ਚਲੇ ਜਾਵਾਂਗੇ, ਅਸੀਂ ਨਹੀਂ ਮੰਨਣਾ। ਵਕੀਲਾਂ ਨੇ ਕਿਹਾ ਜੀ ਅਸੀਂ ਆਪਣੇ ਕਲਾਇੰਟ ਨੂੰ ਪੁੱਛ ਕੇ ਕੱਲ ਦੱਸ ਸਕਦੇ ਹਾਂ। ਕੁਝ ਹੋਰ ਸਵਾਲ ਸੀ ਜਿਹੜੇ ਉਹਨਾਂ ਨੇ ਕਿਹਾ ਪੁੱਛ ਕੇ ਦੱਸਾਂਗੇ। ਸੁਪਰੀਮ ਕੋਰਟ ਨੇ ਕਿਹਾ ਠੀਕ ਹੈ, ਕੱਲ ਨੂੰ ਜਦੋਂ ਤੁਸੀਂ ਦੱਸੋਗੇ, ਪਹਿਲਾਂ ਤੁਹਾਡੀ ਬਹਿਸ ਤੋਂ ਬਾਅਦ, ਉਹਦੇ ਬਾਅਦ ਹੁਕਮ ਜਾਰੀ ਕਰਾਂਗੇ। ਅਸੀਂ ਸ਼ਾਮ ਨੂੰ ਜਾ ਕੇ ਵਕੀਲਾਂ ਨੂੰ ਮਿਲੇ, ਪਰ ਹੋ ਕੁਝ ਹੋਰ ਹੀ ਗਿਆ। ਜਿਹੜੀ ਲਿਸਟ ਆਉਣੀ ਸੀ ਅਗਲੇ ਦਿਨ ਦੀ ਕੇਸਾਂ ਦੀ, ਉਹ ਲਿਸਟ ਸੁਪਰੀਮ ਕੋਰਟ ਦੀ ਕਾਜ਼ ਲਿਸਟ ਕਹਿੰਦੇ ਨੇ ਬਾਹਰ ਆ ਗਈ। ਪਰ ਇਹ ਕੇਸ ਜਿਹੜਾ ਬਹਿਸ ਤੇ ਰੱਖਿਆ ਗਿਆ ਸੀ, ਬਹਿਸ ਦੀ ਬਜਾਏ ਸਿੱਧਾ ਹੀ ਹੁਕਮ ਦੇਣ ਦੇ ਉੱਤੇ ਰੱਖ ਦਿੱਤਾ। ਅਸੀਂ ਸਮਝ ਗਏ ਵੀ ਹੁਣ ਕੋਈ ਸੁਪਰੀਮ ਕੋਰਟ ਕਮੇਟੀ ਬਣਾ ਕੇ ਸਾਡੇ ਮੱਥੇ ਮੜੂ। ਅਸੀਂ ਵਕੀਲਾਂ ਦੇ ਨਾਲ ਉੱਥੇ ਹੀ ਚਰਚਾ ਕਰਕੇ ਉੱਥੋਂ ਹੀ ਬਿਆਨ ਦੇ ਦਿੱਤਾ ਵੀ ਜੇ ਸੁਪਰੀਮ ਕੋਰਟ ਨੇ ਕੋਈ ਕਮੇਟੀ ਬਣਾਈ।